ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਜਿਉ ਜੋਰੂ ਸਿਰ ਨਾਵਣੀ, ਆਵੈ ਵਾਰੋ ਵਾਰ। ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਸੋਚੇ ਇਹ ਨਾ ਆਖੀਐ, ਬਹਿਣ ਜੇ ਪਿੰਡਾ ਧੋਏ। ਸੋਚੇ ਸੇਈ ਨਾਨਕਾ, ਜਿਨ ਮਨ ਵਸਿਆ ਸੋਏ। ਸੋਚੇ ਸੇਈ ਨਾਨਕਾ, ਜਿਨ ਮਨ ਵਸਿਆ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ, ਸਰਵਰੇ ਕਾਇਨਾਤ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ।
ਕੀ ਕਰੇ ਲੈ
ਹਾਂਜੀ।
ਸਤਿਗੁਰਾਂ ਦੀ ਪਾਵਨ ਤੇ ਪਵਿੱਤਰ
ਲੱਕੜ ਵੱਜੀ ਕਿ ਸਟੀਲ ਵੱਜੀ?
ਸਟੀਲ।
ਹਜ਼ੂਰੀ ਵਿੱਚ ਵਿਰਾਜਮਾਨ
ਵਾਵਾ ਡੂੰਘੇ ਤੈਨੂੰ।
ਗੁਰੂ ਪਿਆਰੀ,
ਕੋਈ ਨਹੀਂ, ਫਿਊਲ ਲਿਆਵਾਂਗਾ ਅੱਜ।
ਗੁਰੂ ਸਵਾਰੀ, ਗੁਰੂ ਸਾਹਿਬਾਨ ਦੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਵਡਭਾਗੀ ਹਾਂ ਜੋ ਕਿ ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਾਵਨ ਚਰਨ ਕਮਲਾਂ ਪਾਸ ਬੈਠ ਕਰਕੇ ਇਲਾਹੀ ਬਾਣੀ ਦੇ ਹਰ ਜਸ ਸਰਵਣ ਕਰ ਰਹੇ ਸਾਂ। ਸਤਿਗੁਰਾਂ ਨੇ ਸਾਨੂੰ ਕੁਝ ਕੁ ਸਮਾਂ ਜਿਹੜਾ ਆ ਉਹ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ ਬਖਸ਼ਿਸ਼ ਕੀਤਾ ਹੈ। ਦੀਨ ਦਿਆਲ ਸਤਿਗੁਰੂ ਬਾਣੀ ਦੇ ਵਿੱਚ ਜਦੋਂ ਸੁੱਚਮਤਾ ਦੀ ਗੱਲ ਕਰਦੇ ਨੇ ਤੇ ਪਾਵਨ ਬਾਣੀ ਆਸਾ ਜੀ ਕੀ ਵਾਰ ਦੇ ਸ਼ਲੋਕ ਵਿੱਚ ਲਿਖਿਆ ਹੋਇਆ ਹੈ, ਜਿਉ ਜੋਰੂ ਸਿਰ ਨਾਵਨੀ ਆਵੈ ਵਾਰੋ ਵਾਰ। ਕਹਿੰਦੇ ਜਿਸ ਤਰ੍ਹਾਂ ਔਰਤ ਦੇ ਹਰ ਮਹੀਨੇ ਮਾਹਵਾਰੀ ਆਉਂਦੀ ਹੀ ਆਉਂਦੀ ਹੈ, ਉਹ ਕਦੀ ਪੂਰਨ ਤੌਰ ਤੇ ਸੁੱਚੀ ਨਹੀਂ ਹੋ ਸਕਦੀ। ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਜੂਠੇ ਜੂਠੇ ਦਾ ਅਰਥ ਆ ਝੂਠਾ ਵਿਅਕਤੀ ਜਿਹੜਾ ਹਰ ਸਮੇਂ ਝੂਠ ਹੀ ਬੋਲਦਾ ਹੋਵੇ, ਕੂੜ ਹੀ ਜਿਹੜਾ ਉਹਦੇ ਮੂੰਹ ਦੇ ਵਿੱਚੋਂ ਨਿਕਲਦਾ ਹੋਵੇ। ਅੱਗੇ ਸਤਿਗੁਰੂ ਨੇ ਸਮਝਾਉਣਾ ਕਰਤਾ, ਸੁੱਚੇ ਇਹ ਨਾ ਆਖੀਆਂ ਬਹਿ ਜੇ ਪਿੰਡਾ ਧੋਏ। ਸਤਿਗੁਰ ਕਹਿੰਦੇ ਨੇ ਜਿਹੜੇ ਨਹਾ ਧੋ ਕੇ ਆਪਣੇ ਆਪ ਨੂੰ ਇਹ ਸੋਚ ਲੈਂਦੇ ਨੇ 100-100 ਪਾਪ ਕਰਨ ਤੋਂ ਬਾਅਦ ਕਿ ਮੈਂ ਹੁਣ ਇਸ਼ਨਾਨ ਕਰ ਲਿਆ ਤੇ ਮੈਂ ਪਵਿੱਤਰ, ਕਹਿੰਦੇ ਅਜਿਹਾ ਨਹੀਂ ਹੋ ਸਕਦਾ। ਸੁੱਚੇ ਇਹ ਨਾ ਆਖੀਏ ਬਹਿ ਜੇ ਪਿੰਡਾ ਧੋਏ। ਸਤਿਗੁਰ ਕਹਿੰਦੇ ਨੇ ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਸੁੱਚੇ ਉਹ ਨੇ ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਦਾ ਵਾਸਾ ਆ, ਜਿਹੜੇ ਝੂਠ ਨੂੰ ਕੂੜ ਨੂੰ ਆਪਣੇ ਹਿਰਦੇ ਵਿੱਚੋਂ ਕਾਫੀ ਸਮੇਂ ਪਹਿਲਾਂ ਹੀ ਕੱਢ ਚੁੱਕੇ ਨੇ। ਇੱਕ ਥਾਂ ਤੇ ਸਮਝਾਉਣਾ ਕਹਿੰਦੇ ਨੇ, ਕਰਦੇ ਨੇ ਬਾਣੀ ਦੇ ਵਿੱਚ ਕਿ ਸੰਸਾਰ ਦੇ ਵਿੱਚ ਕਿਹੜੀ ਥਾਂ ਆ ਸੁੱਚੀ ਜਿੱਥੇ ਬਹਿ ਕੇ ਭੋਜਨ ਛਕਿਆ ਜਾ ਸਕੇ, ਸਾਰੇ ਸੰਸਾਰ ਜੂਠਾ ਆ।
ਆਹੋ, ਮੈਂ ਕਿਹਾ ਇੱਥੇ ਹੀ
ਕਹਾਂ ਬੈਠ ਹਾਂ ਭੋਜਨ ਖਾਉ।
ਬਸ ਹੋ ਗਈ, ਮੈਂ ਇੱਥੇ।
ਕਈ ਥਾਵਾਂ ਦੇ ਉੱਤੇ ਸਮਝਾਉਣਾ ਕੀਤਾ ਹੈ, ਜਲ ਕੇ ਮਜਨ ਜੇ ਗਤ ਹੋਵੈ ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਨਰ ਫਿਰ ਫਿਰ ਜੋਨੀ ਆਵੈ। ਇਹ ਜਲ ਨਾਲ ਵੀ ਗਤੀ ਨਹੀਂ ਹੋ ਸਕਦੀ। ਸੁੱਚਮਤਾ ਦੇ ਇਹ ਜਿਹੜਾ ਵਹਿਮ ਆ ਸੰਸਾਰ ਨੂੰ ਸਦਾ ਹੀ ਪਿਆ ਰਹਿੰਦਾ ਕਿ ਪਾਣੀ ਨਾਲ ਸੁੱਚੇ ਹੋ ਜਾਵਾਂਗੇ, ਨਹਾ ਕੇ ਸੁੱਚੇ ਹੋ ਜਾਵਾਂਗੇ। ਪਰ ਸਤਿਗੁਰ ਕਹਿੰਦੇ ਉਨੀ ਦੇਰ ਸੁੱਚੇ ਨਹੀਂ ਹੋ ਸਕਦੇ ਜਿੰਨੀ ਦੇਰ ਹਿਰਦੇ ਦੇ ਵਿੱਚ ਰੱਬ ਦਾ ਵਾਸਾ ਨਹੀਂ ਹੈ। ਆ ਪੁਰਾਤਨ ਸਮਿਆਂ ਦੇ ਵਿੱਚ ਲੋਕ ਆਪਣੇ ਚੁੱਲ੍ਹੇ ਚੌਂਕਿਆਂ ਨੂੰ ਸੁੱਚਾ ਕਰਨ ਲਈ ਬੜੇ ਕਰਮ ਕਰਦੇ ਸਨ। ਇਸੇ ਤਰ੍ਹਾਂ ਹੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਵਾਲੀ ਹਰਿਦੁਆਰ ਨੂੰ ਗਏ ਆ, ਤਾਂ ਉੱਥੇ ਇੱਕ ਵੈਸ਼ਨੋ ਸਾਧ ਦਾ ਗੰਗਾ ਦੇ ਕੰਢੇ ਦੇ ਉੱਤੇ ਡੇਰਾ ਲੱਗਾ ਹੋਇਆ ਸੀ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਭਾਈ ਮਰਦਾਨਾ ਜੀ ਨੇ
ਸ਼ੈਂਪੂ ਲਿਆ ਦੇ।
ਡੇਰਾ ਲੱਗਾ ਹੋਇਆ ਹੈ
ਦੁਕਾਨਾਂ ਖੁੱਲੀ ਬੱਚੇ ਕੋ ਖੋਲ। ਆਹ ਇਹ ਦੁਕਾਨਾਂ ਖੁੱਲੀਆਂ।
ਤੇ ਭਾਈ ਮਰਦਾਨਾ ਜੀ ਕਹਿ ਰਹੇ ਨੇ, ਕਹਿੰਦੇ ਸਤਿਗੁਰੂ ਭੋਜਨ ਦੀ ਇੱਛਾ ਹੋ ਰਹੀ ਹੈ, ਕਿੱਦਾਂ ਕਰੀਏ?
ਖੁੱਲੀ ਆ, ਖੁੱਲੀ ਆ। ਕਿੰਨੇ?
ਸਤਿਗੁਰੂ ਕਹਿੰਦੇ ਭਾਈ ਸਮਾਨ ਜਾ ਕੇ ਲੈ ਆਓ,
ਕਿਹੜੇ ਲੈਣੀ?
ਆ ਲਓ ਫੜੋ ਰਸਦਾਂ ਲੈ ਆਓ।
ਜਿਹੜੇ ਮਰਜ਼ੀ ਲੈ ਆ।
ਰਸਦਾ ਵਸਦਾ ਲੈ ਆਉਂਦੀਆਂ।
ਪਟਿਆਲੇ ਦੇ ਦੇ। ਹੈਂ?
ਹੁਣ ਦੇਖਣ ਵੀ ਅੱਗ ਨਹੀਂ ਹੈਗੀ, ਅੱਗ ਤੋਂ ਬਿਨਾਂ ਭੋਜਨ ਨਹੀਂ ਪੱਕ ਸਕਦਾ।
ਇੱਕ ਸਾਧ ਆ, ਉਹ ਸਾਹ ਚੱਲਦੀ ਉਹ ਚੱਲ ਗਈ ਆਉਂਦੀ ਆ ਸਾਹ।
ਤੇ ਜਦੋਂ ਭੋਜਨ ਨਹੀਂ ਪੱਕ ਸਕਦਾ ਹੈਗਾ ਤੇ ਸਤਿਗੁਰ ਕਹਿੰਦੇ ਨੇੜੇ ਤੇੜੇ ਦੇਖੋ ਭਾਈ ਕੋਈ ਹੈਗਾ ਆ ਜਿਹਦੇ ਅੱਗ ਬਾਲ ਕੇ ਬੈਠਾ ਹੋਵੇ।
ਸਹੀ ਗੱਲ, ਨੱਕ ਨੱਕ ਵਗਦਾ।
ਤੇ ਉਸ ਤੋਂ ਬਾਅਦ
ਲੱਗਣਾ ਫਿਰ ਉਹਦੇ ਬਾਬੇ ਨਾਲ।
ਮੈਂ ਨੀ ਜਾਂਦਾ ਏਦਾਂ।
ਅੱਗੇ ਕਿਹੜਾ ਨਹੀਂ ਨਾਲ
ਜਿਹੜਾ ਆ ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ
ਅੱਧੇ ਕੋਈ ਆ ਪ੍ਰੋਗਰਾਮ ਹੈ, ਉਹ ਤੋਂ ਲੱਖ ਸਾਹ ਕਰਦਾ।
ਉਸ ਸਾਧ ਦੇ ਕੋਲੋਂ ਅੱਗ ਦੀ ਚੁਆਤੀ ਲੈਣ ਦੇ ਵਾਸਤੇ ਭੇਜ ਛੱਡਿਆ ਵੀ ਅੱਗ ਦੇ ਚਲ ਕੁਝ ਕੁ ਅੰਗਿਆਰੇ ਮਿਲ ਜਾਣਗੇ, ਉਹਨਾਂ ਅੰਗਿਆਰਿਆਂ ਤੋਂ ਹੀ ਅੱਗ ਜਿਹੜੀ ਆ ਪੈਦਾ ਕਰ ਦਾਂਗੇ। ਹੁਣ ਜਿਹੜਾ ਵੈਸ਼ਨੋ ਸਾਧ ਸੀ ਉਹ ਸੁੱਚਮਤਾ ਦੀ ਜਿਹੜੀ ਆ ਉਹ ਬੜਾ ਧਿਆਨ ਰੱਖਦਾ ਸੀ। ਉਹ ਕੀ ਕਰਦਾ ਸੀ ਕਿ ਆਪਣੇ ਚੁੱਲ੍ਹੇ ਚੌਂਕੇ ਨੂੰ ਚੰਗੀ ਤਰ੍ਹਾਂ, ਕਿਉਂਕਿ ਸਨਾਤਨ ਦੇ ਵਿੱਚ ਗਾਂ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਆ, ਉਹਦੇ ਗੋਹੇ ਨੂੰ, ਉਹਦੇ ਮੂਤਰ ਤੱਕ ਨੂੰ ਵੀ ਬੜਾ ਪਵਿੱਤਰ ਮੰਨਿਆ ਜਾਂਦਾ ਆ। ਤੇ ਉਹ ਜਿਹੜਾ ਸਾਧ ਸੀ ਉਹ ਗਾਂ ਦੇ ਗੋਹੇ ਦਾ ਜਿਹੜਾ ਆ ਆਪਣੇ ਸਾਰੇ ਚੁੱਲ੍ਹੇ ਦੇ ਉੱਤੇ ਚੰਗੀ ਤਰ੍ਹਾਂ ਲੇਪ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਆ ਉਹਦੇ ਆਲੇ ਦੁਆਲੇ ਆਪਣੇ ਚੁੱਲ੍ਹੇ ਦੇ ਇੱਕ ਲਕੀਰ ਖਿੱਚ ਦਿੰਦਾ ਸੀ ਵੀ ਤਾਂ ਕਿ ਮੇਰਾ ਭੋਜਨ ਜਿਹੜਾ ਰਾਖਸ਼ ਨਾ ਛਕ ਸਕਣ। ਭਾਅ ਕਹਿਣ ਦਾ ਭਾਵ ਆ ਕਿ ਹੋਰ ਨੀਵੀਂ ਜਾਤ ਦਾ ਕੋਈ ਆ ਕੇ ਉਹਦਾ ਭੋਜਨ ਨਾ ਛਕ ਸਕੇ। ਇੰਨਾ ਜ਼ਿਆਦਾ ਧਿਆਨ ਜਿਹੜਾ ਸੀ ਉਹ ਸੁੱਚਮਤਾ ਦਾ ਰੱਖਿਆ ਕਰਦਾ ਸੀ। ਜਦੋਂ ਭਾਈ ਮਰਦਾਨਾ ਜੀ ਜਿਹੜੇ ਆ ਉਹ ਗਏ ਆ ਤੇ ਭਾਈ ਮਰਦਾਨਾ ਜੀ ਨੇ ਉਸ ਸਾਧ ਨੂੰ ਬੇਨਤੀ ਕੀਤੀ ਵੀ ਬਾਬਾ ਜੀ ਕਿ ਸਾਨੂੰ ਥੋੜ੍ਹੇ ਜਿਹੇ ਕੋਲੇ ਚਾਹੀਦੇ ਨੇ, ਅਸੀਂ ਵੀ ਆਪਣਾ ਭੋਜਨ ਪਕਾਉਣਾ ਆ ਤੇ ਭੋਜਨ ਛਕਣਾ ਆ। ਉਹ ਸਾਧ ਪੁੱਛਣ ਲੱਗਾ, ਕਹਿੰਦਾ ਵੀ ਤੇਰੀ ਜਾਤ ਕੀ ਹੈ ਪਹਿਲਾਂ ਇਹ ਦੱਸ। ਕਹਿੰਦਾ ਜੀ ਮੇਰਾ ਨਾਮ ਭਾਈ ਮਰਦਾਨਾ ਆ ਤੇ ਮੈਂ ਡੂਮ ਜਾਤੀ ਦਾ ਹੈਗਾ ਆ, ਮੈਂ ਇੱਕ ਮਰਾਸੀ ਹਾਂ। ਹੁਣ ਸੰਸਾਰ ਦੀ ਜਿਹੜੀ ਇਹ ਮਨੁਸਮ੍ਰਿਤੀਆਂ ਨੇ ਵੰਡ ਕੀਤੀ ਹੋਈ ਆ, ਕੋਈ ਬ੍ਰਾਹਮਣ ਉੱਚਾ ਆ, ਫਿਰ ਖੱਤਰੀ ਆ, ਫਿਰ ਸੂਦ ਆ, ਮਾਫ ਕਰਨਾ, ਫਿਰ ਵੈਸ਼ ਆ, ਫਿਰ ਸੂਦ ਆ, ਸ਼ੂਦਰ ਜਿਹਨੂੰ ਆਪਾਂ ਕਹਿੰਦੇ ਹਾਂ।
ਹੁਣ ਡੂਮ ਜਾਤੀ ਸ਼ੂਦਰਾਂ ਦੇ ਵਿੱਚ ਆਉਂਦੀ ਹੈ, ਬੜੀ ਨੀਵੀਂ ਜਾਤੀ ਮੰਨੀ ਜਾਂਦੀ ਹੈ ਉਹਨਾਂ ਦੀ ਵਰਨ ਵੰਡ ਅਨੁਸਾਰ। ਜਦੋਂ ਸਾਧ ਨੇ ਇਹ ਗੱਲ ਸੁਣੀ ਕਿ ਇਹ ਇੱਕ ਸ਼ੂਦਰ ਮੇਰੇ ਕੋਲ ਭੋਜਨ ਲੈਣ ਆਇਆ, ਤੇ ਉਹ ਉੱਥੇ ਤੜਪ ਪਿਆ। ਕਹਿੰਦਾ, ਤੂੰ ਮੇਰੇ ਇਸ ਚੌਂਕੇ ਦੇ ਉੱਤੇ ਆਇਆ ਕਿਉਂ? ਤੂੰ ਮੇਰੇ ਚੌਂਕੇ ਦੇ ਉੱਤੇ ਪਰਛਾਵਾਂ ਪਾ ਕੇ ਇਸ ਨੂੰ ਅਪਵਿੱਤਰ ਕਰਤਾ, ਮੇਰੇ ਸਾਰੇ ਧਰਮ ਕਰਮ ਤੂੰ ਨਸ਼ਟ ਕਰਕੇ ਰੱਖ ਦਿੱਤੇ ਨੇ। ਤੇ ਉਹ ਜਿਹੜਾ ਵੈਸ਼ਨੋ ਸਾਧ ਸੀ ਨਾ, ਉਹ ਭਾਈ ਮਰਦਾਨਾ ਜੀ ਉੱਤੇ ਇੰਨਾ ਜ਼ਿਆਦਾ ਕ੍ਰੋਧਿਤ ਹੋ ਗਿਆ ਕਿ ਅੱਗ ਦੀ ਇੱਕ ਬਲਦੀ ਹੋਈ ਲੱਕੜ, ਜਿਹਨੂੰ ਆਪਾਂ ਅੱਗ ਦੀ ਚੁਆਤੀ ਲਿਖਿਆ ਇਤਿਹਾਸਕਾਰਾਂ ਨੇ, ਲੈ ਕੇ ਕਹਿੰਦੇ ਭਾਈ ਮਰਦਾਨਾ ਨੂੰ ਮਾਰਨ ਦੇ ਵਾਸਤੇ ਪਿੱਛੇ ਦੌੜਿਆ। ਅੱਜ ਕੱਲ੍ਹ ਵੀ ਆ ਤੁਸੀਂ ਮਹਾਕੁੰਭ ਤੇ ਵੇਖਦੇ ਹੀ ਹੋ ਕਿੰਨਾ ਕਿੰਨਾ ਕੁ ਲੋਕਾਂ ਦਾ ਉੱਥੇ ਸਤਿਕਾਰ ਹੋ ਰਿਹਾ, ਜਿਹੜੇ ਗਰੀਬ ਲੋਕ ਨੇ। ਆ ਜਿੰਨੇ ਪਖੰਡੀ ਸਾਧ ਨੇ, ਕਦੀ ਆਂਦੇ ਜਾਂਦੇ ਛਟੀਆਂ ਮਾਰਦੇ ਨੇ ਤੇ ਕਦੀ ਕਿਸੇ ਦੇ ਪੱਥਰ ਮਾਰਦੇ ਨੇ, ਕਦੀ ਕਿਸੇ ਦੇ ਚਪੇੜਾਂ ਮਾਰਦੇ ਨੇ। ਇਹ ਕੋਈ ਭਜਨ ਬੰਦਗੀ ਕਰਨ ਵਾਲੇ ਨੇ? ਇਹ ਮਨਮੁਖ ਲੋਕ ਨੇ, ਘਰਾਂ ਤੇ ਜ਼ਿੰਮੇਵਾਰੀਆਂ ਤੋਂ ਭੱਜੇ ਹੋਏ। ਸਤਿਗੁਰੂ ਇਹੋ ਜਿਹੇ ਲੋਕਾਂ ਨੂੰ ਜ਼ਿੰਮੇਵਾਰੀਆਂ ਤੋਂ ਭੱਜੇ ਹੋਏ ਲੋਕ ਦੱਸਦੇ ਨੇ ਬਾਣੀ ਦੇ ਵਿੱਚ। ਸਤਿਗੁਰੂ ਕਹਿੰਦੇ ਨੇ ਅਜਿਹੀ ਭਗਤੀ ਨਹੀਂ ਹੈ। ਜੰਗਲ ਜੰਗਲ ਕਿਆ ਭਵੈ ਮਨ ਕੰਡਾ ਮੋੜੇ, ਵਸੇ ਰੱਬ ਹਿਆਲੀਆ। ਜੰਗਲ ਕਿਆ ਢੂੰਡੇ, ਜੰਗਲਾਂ 'ਚ ਜਾ ਕੇ ਰੱਬ ਨਹੀਂ ਮਿਲਦੇ ਹੁੰਦੇ। ਰੱਬ ਜਿਹੜਾ ਦਿਲ ਦੇ ਵਿੱਚ ਵਸਦਾ ਹੈ, ਰੱਬ ਹਿਰਦੇ ਦੇ ਵਿੱਚ ਵਸਦਾ ਹੈ। ਜੰਗਲਾਂ 'ਚ ਤਾਂ ਕੰਡੇ ਹੀ ਵੱਜਦੇ ਹੁੰਦੇ ਆ। ਸਾਰੀ ਉਮਰ ਇਹ ਲੋਕ ਜਿਹੜੇ ਆ ਲੋਕਾਂ ਦੇ ਦੂਜਿਆਂ ਦੇ ਸਹਾਰੇ ਦੇ ਉੱਤੇ ਪੈਸੇ ਇਕੱਠੇ ਕਰ ਕਰਕੇ ਭੋਜਨ ਛਕਦੇ ਰਹਿੰਦੇ ਆ, ਖੁਦ ਕਮਾਈਆਂ ਨਹੀਂ ਕਰਦੇ ਹੈਗੇ, ਨਸ਼ੇੜੀ ਹੈਗੇ ਨੇ। ਕੋਈ ਗਾਂਜਾ ਪੀ ਕੇ ਸੁੱਤਾ ਆ ਤੇ ਕੋਈ ਭੰਗ ਖਾ ਕੇ ਸੁੱਤਾ ਹੋਇਆ। ਹਰੇਕ ਵਿਅਕਤੀ ਆਏ ਗਿਆਂ ਦੇ ਉੱਤੇ ਕਿਸੇ ਨੂੰ ਮਾਰ ਲਿਆ, ਕਿਸੇ ਨੂੰ ਕੁੱਟ ਲਿਆ, ਕਿਸੇ ਉੱਤੇ ਕੁਝ ਕਰ ਦਿੱਤਾ, ਕਿਸੇ ਨਾਲ ਗਾਲੀ ਗਲੋਚ ਕਰ ਲਈ। ਇਹੀ ਕੰਮ ਨੇ ਇਹਨਾਂ ਦੇ। ਤੇ ਉਹੀ ਕੰਮ ਵੈਸ਼ਨੋ ਸਾਧ ਨੇ ਕੀਤਾ ਕਿ ਭਾਈ ਮਰਦਾਨਾ ਜੀ ਦੇ ਇੱਕ ਬਸ ਥੋੜ੍ਹੀ ਜਿਹੀ ਅੱਗ ਮੰਗਣ ਦੇ ਲਈ ਕਿ ਅੱਗ ਦੀ ਪ੍ਰਾਪਤੀ ਹੋ ਜਾਵੇ, ਤੇ ਇਸ ਕਰਕੇ ਉਹਦੇ ਕੋਲ ਗਏ ਸਨ।
ਜਗਦੀਸ਼ ਲਾਲ ਬੱਸੀ ਹੈ ਜੀ।
ਤੇ ਜਦੋਂ ਗਏ ਆ ਤੇ ਉਸ ਤੋਂ ਬਾਅਦ ਉਹ ਜਿਹੜਾ ਵੈਸ਼ਨੋ ਸਾਧ ਆ, ਕਿਸ ਤਰ੍ਹਾਂ ਅੱਗ ਦੀ ਇੱਕ ਚੁਆਤੀ ਲੈ ਕੇ ਭਾਈ ਮਰਦਾਨਾ ਜੀ ਦੇ ਪਿੱਛੇ ਦੌੜਿਆ।
ਜਗਦੀਸ਼ ਲਾਲ ਹੀ ਹੈ ਨਾ?
ਭਾਈ ਮਰਦਾਨਾ ਜਿਹੜੇ ਆ ਸਾਧ ਤੋਂ ਬਚਣ ਦੇ ਮਾਰੇ ਅੱਗੇ ਅੱਗੇ ਪਿੱਛੇ ਪਿੱਛੇ ਉਹ ਵੈਸ਼ਨੋ ਸਾਧ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਭਾਈ ਮਰਦਾਨਾ ਜੀ ਪਿੱਛੇ ਖਲੋ ਗਏ ਜਾ ਕੇ। ਵੈਸ਼ਨੋ ਸਾਧ ਕਹਿਣ ਲੱਗਾ ਵੀ ਇਹਨੂੰ ਕੱਢ ਭਾਈ ਸਾਧਾ ਬਾਹਰ, ਇਹਨੇ ਮੇਰਾ ਜਿਹੜਾ ਚੌਂਕਾ ਆ ਉਹਨੂੰ ਭ੍ਰਿਸ਼ਟ ਕਰਕੇ ਰੱਖ ਦਿੱਤਾ ਹੈ, ਇਹਦੀ ਅਪਵਿੱਤਰਤਾ ਜਿਹੜੀ ਆ ਬਣਾ ਕੇ ਰੱਖ ਦਿੱਤੀ ਹੈ। ਪਹਿਲਾਂ ਮੈਂ ਪਵਿੱਤਰ ਕੀਤਾ ਸੀ ਇਸ ਨੂੰ, ਇਹ ਨੀਵੀਂ ਜਾਤ ਦਾ ਹੋਣ ਕਰਕੇ ਇਸ ਨੇ ਪਵਿੱਤਰ ਕਰ ਦਿੱਤਾ, ਆਪਣਾ ਪਰਛਾਵਾਂ ਪਾ ਦਿੱਤਾ, ਆਪਣਾ ਪੈਰ ਧਰ ਦਿੱਤਾ ਮੇਰੇ ਚੌਂਕੇ ਦੇ ਵਿੱਚ। ਤੇ ਦੂਸਰੇ ਪਾਸੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਨ ਦਿਆਲ ਸਤਿਗੁਰ ਕਹਿਣ ਲੱਗੇ ਕਿ ਭਲਿਆ ਖੂਨ ਤੇਰੇ ਅੰਦਰ ਵੀ ਜਿਹੜਾ ਆ ਲਾਲ ਆ, ਖੂਨ ਇਹਦੇ ਅੰਦਰ ਵੀ ਲਾਲ ਆ। ਜਿਹੜੇ ਅੰਗ ਰੱਬ ਨੇ ਤੈਨੂੰ ਦਿੱਤੇ ਨੇ ਉਹੀ ਅੰਗ ਰੱਬ ਨੇ ਇਹਨੂੰ ਦਿੱਤੇ ਨੇ। ਕਰਮ ਆਪੋ ਆਪਣੇ ਨੇ, ਤੇ ਫਿਰ ਤੂੰ ਏਦਾਂ ਕਿੱਦਾਂ ਸੋਚ ਲੈਂਦਾ ਆ ਕਿ ਇਹਦੇ ਪੈਰ ਜਿਹੜੇ ਆ ਤੇਰੇ ਚੌਂਕੇ 'ਚ ਪੈਰ ਨਾਲ ਅਪਵਿੱਤਰ ਹੋ ਗਏ। ਸਤਿਗੁਰ ਦੀ ਬਾਣੀ ਨੇ ਕਈ ਵਾਰੀ ਸਮਝਾਉਣਾ ਕੀਤਾ, ਕਹਿੰਦੇ ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ, ਇਸ ਗਰਬ ਤੇ ਚਲੈ ਬਹੁਤ ਵਿਕਾਰਾ। ਕਹਿੰਦੇ ਜਾਤ ਦਾ ਹੰਕਾਰ ਨਾ ਕਰਿਆ ਕਰ ਕਿ ਮੈਂ ਜੱਟ ਆ, ਮੈਂ ਸੰਧੂ ਆ, ਮੈਂ ਫਲਾਣਾ ਆ, ਮੈਂ ਢੀਂਗੜਾ ਆ, ਹੈ ਕੁਛ ਨਹੀਂ ਹੈਗਾ। ਉਸੇ ਹੀ ਚਿਖਾ ਦੇ ਵਿੱਚ ਜੱਟ ਨੇ ਸੜਨਾ, ਉਸੇ ਹੀ ਚਿਖਾ ਦੇ ਵਿੱਚ ਕਿਸੇ ਹੋਰ ਨੇ ਸੜਨਾ ਹੈ। ਉਹੋ ਜਿਹੇ ਕੁੱਜੇ ਦੇ ਵਿੱਚ ਹੀ ਤੁਸੀਂ ਆਉਣਾ ਤੇ ਉਹੋ ਜਿਹੇ ਕੁੱਜੇ ਵਿੱਚ ਹੀ ਦੂਜੇ ਨੇ ਆਉਣਾ ਹੈ। ਕੋਈ ਸਪੈਸ਼ਲ ਸੋਨੇ ਚਾਂਦੀ ਦਾ ਕੁੱਜਾ ਨਹੀਂ ਬਣਨਾਗਾ। ਉਹੀ ਥਾਂ ਆ, ਉਹੀ ਜਗ੍ਹਾ ਰਹਿਣੀ ਆ, ਅਖੀਰ ਨੂੰ ਉਹੀ ਇੱਕ ਸਥਾਨ ਰਹਿਣਾ ਆ। ਤੇ ਅਰਦਾਸ ਵੀ ਉਹੀ ਜਿਹੀ ਹੋਣੀ, ਬਸ ਨਾਮ ਬਦਲਿਆ ਹੁੰਦਾ। ਤੇ ਫਿਰ ਹੰਕਾਰ ਕਿਸ ਗੱਲ ਦਾ, ਕਿਸ ਗੱਲ ਦਾ ਮਾਣ ਕਰੀਏ? ਇੱਥੋਂ ਤੱਕ ਕਿ ਕੱਪੜਾ ਵੀ ਸਭ ਤੋਂ ਚਿੱਟਾ ਹੀ ਪੈਣਾ ਹੈ, ਫਿਰ ਕਾਹਦਾ ਹੰਕਾਰ ਕਰਨਾ ਹੈ? ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸਾਧਾ ਤੇਰੇ ਅੰਦਰ ਹਲੇ ਭਜਨ ਬੰਦਗੀ ਨਹੀਂ ਆਈ, ਤੇਰੇ ਅੰਦਰ ਤਾਂ ਹਲੇ ਹੰਕਾਰ ਬੜਾ ਭਰਿਆ। ਸਾਧ ਬਿਰਤੀ ਤਾਂ ਦੂਸਰਿਆਂ ਦੀ ਮਦਦ ਕਰਨ ਵਾਸਤੇ ਬਣੀ ਹੈ, ਤੂੰ ਤਾਂ ਦੇਖ ਤੂੰ ਕਿੱਥੇ ਖਲੋਤਾ ਆ, ਤੂੰ ਕਿੱਥੇ ਖੜਾ ਆ। ਇੱਕ ਥੋੜੀ ਜਿਹੀ ਅਗਨ ਮੰਗਣ ਦੇ ਉੱਤੇ ਤੂੰ ਇਸ ਭਾਈ ਮਰਦਾਨੇ ਨੂੰ ਮਾਰਨ ਵਾਸਤੇ ਦੌੜਿਆ। ਤੇਰੇ ਅੰਦਰ ਸਬਰ ਹੀ ਨਹੀਂ ਹੈਗਾ, ਤੇਰੇ ਅੰਦਰ ਪਿਆਰ ਹੀ ਨਹੀਂ ਹੈਗਾ। ਤੇ ਜਿਸ ਇਨਸਾਨ ਦੇ ਅੰਦਰ ਪਿਆਰ ਨਹੀਂ ਹੈਗਾ, ਸਬਰ ਸੰਤੋਖ ਨਹੀਂ ਹੈਗਾ, ਉਹ ਰੱਬ ਨੂੰ ਕਿੱਥੋਂ ਪਾ ਲਵੇਗਾ? ਆ ਜਿੰਨੇ ਆ ਕੁੰਭ ਦੇ ਮੇਲੇ ਵਿੱਚ ਪਖੰਡੀ ਬੈਠੇ ਨੇ, ਵੇਖਦੇ ਹੀ ਆ ਤੁਸੀਂ ਰੋਜ਼, ਕਦੇ ਕਿਸੇ ਨੂੰ ਕੁੱਟਿਆ, ਕਦੇ ਕਿਸੇ ਨੂੰ ਕੁੱਟਿਆ, ਕਦੇ ਕਿਸੇ ਤੋਂ ਜੁੱਤੀਆਂ ਖਾ ਲਈਆਂ, ਕਦੇ ਕਿਸੇ ਤੋਂ ਖਾ ਲਈਆਂ। ਇਹ ਕੋਈ ਬੰਦਗੀ ਨਹੀਂ ਹੈ, ਇਹ ਪਾਖੰਡ ਆ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਖੰਡ ਨੂੰ ਜਿਹੜਾ ਆ ਉਹ ਦੂਰ ਕਰਦੇ ਨੇ। ਸਿਧਾਂਤ ਅਜਿਹੇ ਨੇ ਸਤਿਗੁਰਾਂ ਦੇ। ਸਤਿਗੁਰ ਕਹਿੰਦੇ ਨੇ ਭਜਨ ਬੰਦਗੀ ਕਰਨੀ ਆ ਤੇ ਘਰ ਵਿੱਚ ਬਹਿ ਕੇ ਵੀ ਹੋ ਸਕਦੀ ਆ, ਪਰਮੇਸ਼ਰ ਨੂੰ ਪ੍ਰਾਪਤ ਕਰਨਾ ਸਾਧ ਸੰਗਤ ਚ ਆ ਕੇ ਪ੍ਰਾਪਤ ਕਰੋ। ਪਰ ਜੇ ਇਹ ਸੋਚੀਏ ਕਿ ਬਾਹਰ ਜੰਗਲਾਂ ਬਿਆਬਾਨਾਂ 'ਚ ਜਾ ਕੇ ਕਈ ਕਈ ਸਾਲ ਬਹਿ ਕੇ ਤਪੱਸਿਆ ਕਰਨਾ ਰੱਬ ਮਿਲਦਾ, ਤੇ ਰੱਬ ਨਹੀਂ ਮਿਲਦੇ ਹੁੰਦੇ। ਘਰ ਦੇ ਜ਼ਿੰਮੇਵਾਰੀਆਂ ਤੋਂ ਭੱਜ ਕੇ ਜਿਸ ਮਾਂ ਨੇ ਪੈਦਾ ਕੀਤਾ, ਜਿਸ ਪਿਓ ਨੇ ਪਾਲਿਆ, ਜਦੋਂ ਸਮਾਂ ਉਹਨਾਂ ਨੂੰ ਸਹਾਰਾ ਦਿੰਦਾ ਹੈ ਤਾਂ ਉਦੋਂ ਅਸੀਂ ਸਾਧ ਬਣਦੇ।
ਤੇ ਜੇ ਮਾਂ ਪਿਓ ਦੀ ਸੇਵਾ ਹੀ ਨਹੀਂ ਕੀਤੀ ਹੈਗੀ, ਫਿਰ ਸਵਾਹ ਕੀਤੀ ਜ਼ਿੰਦਗੀ ਦੇ ਵਿੱਚ ਕੋਈ ਕਮਾਈ? ਕੁਛ ਵੀ ਨਹੀਂ ਕਮਾਇਆ ਫਿਰ ਤਾਂ ਬੰਦੇ ਨੇ। ਕਿਉਂਕਿ ਇੱਕ ਨੇ ਵੇਖੋ ਤਪੱਸਿਆ ਕਰਕੇ ਪਿਓ ਨੇ ਪਤਾ ਨਹੀਂ ਕਿੰਨਿਆਂ ਕੁ ਦੀ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਸਾਨੂੰ ਪਾਲਿਆ ਹੁੰਦਾ, ਤੇ ਇੱਕ ਮਾਂ ਪਿਓ ਨੂੰ ਇਹ ਉਮੀਦ ਹੁੰਦੀ ਕਿ ਬੱਚਾ ਵੱਡਾ ਹੋਏਗਾ, ਚੰਗੀ ਕਮਾਈ ਕਰੇਗਾ ਤੇ ਸਾਡੀਆਂ ਜਿਹੜੀਆਂ ਜ਼ਰੂਰਤਾਂ ਪੂਰੀਆਂ ਕਰੇਗਾ, ਕਿਉਂਕਿ ਹੁਣ ਅਸੀਂ ਬਜ਼ੁਰਗ ਹੋ ਜਾਣਾ ਆ, ਤੇ ਜਦੋਂ ਸਮਾਂ ਆਵੇ ਉਹਨਾਂ ਨੂੰ ਸਹਾਰਾ ਦੇਣ ਤਾਂ ਮੈਂ ਤਾਂ ਜੀ ਦੁਨੀਆ ਛੱਡ ਕੇ ਰੱਬ ਨੂੰ ਮਿਲਣ ਚੱਲ। ਕਿਹੜੇ ਰੱਬ ਨੂੰ ਮਿਲਣ ਲੱਗਾ? ਘਰ 'ਚ ਤਾਂ ਰੱਬ ਤੇਰਾ ਧਿਆਇਆ ਮਰਦਾ ਪਿਆ ਆ, ਘਰ 'ਚ ਤਾਂ ਤੇਰਾ ਰੱਬ ਭੁੱਖਾ ਮਰਦਾ ਪਿਆ ਆ, ਘਰ 'ਚ ਤਾਂ ਤੇਰੇ ਬੱਚੇ ਬਿਲਕਦੇ ਪਏ ਆ, ਘਰ ਪਰਿਵਾਰ ਨੂੰ ਤੂੰ ਛੱਡ ਕੇ ਆ ਗਿਆ ਜਿੱਥੇ ਰੱਬ ਵਸਦਾ ਸੀ। ਅਜਿਹੇ ਲੋਕਾਂ ਨੂੰ ਇਹ ਜਿਹੜੇ 20 ਰੁਪਏ ਦਾ ਲੰਗਰ ਲਾਉਣ ਦਾ ਕਾਰਨ ਵੀ ਇਹੀ ਸੀ, ਇਹਨਾਂ ਸਾਧੂਆਂ ਨੂੰ ਇਹ ਦੱਸਣ ਦਾ ਕਿ ਭਾਈ ਗ੍ਰਸਤੀ ਸਭ ਤੋਂ ਉੱਤੇ ਆ। ਆ ਪਿੱਛੇ ਜਿਹੜੇ ਤੁਹਾਡੇ ਬੱਚੇ ਰੋਂਦੇ ਛੱਡ ਆਏ ਹੋ, ਕਿਹਦੇ ਸਹਾਰੇ ਛੱਡ ਕੇ ਆਏ ਹੋ? ਤੁਸੀਂ ਜ਼ਿੰਮੇਵਾਰੀ ਤੋਂ ਭੱਜ ਕੇ ਆ ਗਏ ਹੋ, ਸੰਸਾਰ ਦੀਆਂ ਜ਼ਿੰਮੇਵਾਰੀਆਂ ਤੋਂ। ਕੈਲਾਸ਼ ਪਰਬਤ ਦੇ ਉੱਤੇ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ, ਸਾਧਾਂ ਨੂੰ, ਸਾਰਿਆਂ ਨੂੰ, ਕਿ ਭਾਈ ਤੁਸੀਂ ਤਾਂ ਸੰਸਾਰ ਨੂੰ ਚੰਗੇ ਪਾਸੇ ਲਾਉਣਾ ਸੀ, ਤੁਸੀਂ ਖੁਦ ਹੀ ਸੰਸਾਰ ਦੇ ਦੁੱਖ ਤਕਲੀਫ ਦੇ ਕੇ ਉਹਨਾਂ ਤਕਲੀਫਾਂ ਤੋਂ ਭੱਜਦੇ ਹੋ ਇੱਥੇ ਆ ਕੇ ਵਸ ਗਏ ਹੋ। ਤੁਹਾਡੇ 'ਚ ਹਿੰਮਤ ਹੋਵੇ ਤਾਂ ਤੁਸੀਂ ਲੋਕਾਂ ਦੇ ਵਿੱਚ ਜਾਓ, ਉਹਨਾਂ ਨੂੰ ਦੱਸੋ ਵੀ ਸਹੀ ਕੀ ਹੈ ਤੇ ਗਲਤ ਕੀ ਹੈ। ਪਰ ਤੁਸੀਂ ਡਰ ਆ ਹਲੇ ਤੁਹਾਡੇ ਅੰਦਰ ਮੌਤ ਦਾ, ਹਲੇ ਡਰ ਆ ਤੁਹਾਡੇ ਅੰਦਰ ਲੋਕਾਂ ਦਾ, ਰਾਜਿਆਂ ਦਾ, ਤਾਂ ਕਰਕੇ ਤੁਸੀਂ ਡਰਦੇ ਮਾਰੇ ਇੱਥੇ ਆ ਕੇ ਭਗਤੀ ਕਰਦੇ ਹੋ। ਜੇ ਹਿੰਮਤ ਹੈ ਤੇ ਕਰੋ, ਜਾ ਕੇ ਲੋਕਾਂ ਨੂੰ ਪਾਓ ਸਿੱਧੇ ਰਾਹ। ਇੰਨਾ ਤੁਸੀਂ ਗਿਆਨ ਹਾਸਲ ਕੀਤਾ ਤਪੱਸਿਆ ਦੇ ਨਾਲ, ਭਜਨ ਦੇ ਨਾਲ, ਬੰਦਗੀ ਦੇ ਨਾਲ, ਆਪਣੇ ਤੱਕ ਹੀ ਸੀਮਿਤ ਰੱਖਦੇ ਹੋ। ਮਨ ਵਿੱਚ ਇੰਨੀ ਲਾਲਸਾ ਹੈਗੀ ਆ ਕਿ ਅਸੀਂ ਬਸ ਸਿਆਣੇ ਰਹੀਏ, ਕਿ ਦੂਸਰੇ ਨੂੰ ਸਿਆਣਾ ਨਹੀਂ ਬਣਾਉਣਾ। ਸੋ ਇਸ ਢੰਗ ਦੇ ਨਾਲ ਜਦੋਂ ਵੈਸ਼ਨੋ ਸਾਧ ਜਿਹੜਾ ਆ, ਸਤਿਗੁਰਾਂ ਨੇ ਕਿਹਾ ਵੀ ਭਾਈ ਤੇਰੇ ਅੰਦਰ ਹਲੇ ਬੰਦਗੀ ਨਹੀਂ ਆਈ ਹੈਗੀ, ਇਸ ਸੰਸਾਰ ਦੇ ਵਿੱਚ ਕੋਈ ਵੀ ਸਥਾਨ ਸੁੱਚਾ ਨਹੀਂ ਹੈ। ਜੇ ਤੂੰ ਕਹੇਗਾ ਨਾ ਵੀ ਇਸ ਸਥਾਨ ਦੇ ਵਿੱਚ ਪਵਿੱਤਰਤਾ ਹੈ, ਤੈਨੂੰ ਕੀ ਪਤਾ ਕਰੋੜਾਂ ਸਾਲ ਪਹਿਲਾਂ ਤੇ ਕਿੰਨੇ ਕੁ ਕਤਲੇਆਮ ਹੋਏ ਹੋਣਗੇ। ਤੈਨੂੰ ਕੀ ਪਤਾ ਜਿਸ ਘਰ 'ਚ ਅੱਜ ਤੂੰ ਵਸ ਰਿਹਾ ਕਿਸੇ ਸਮੇਂ ਇੱਥੇ ਕਬਰਸਤਾਨ ਹੋਵੇ। ਤੈਨੂੰ ਇਸ ਗੱਲ ਦਾ ਕੀ ਪਤਾ ਜਿਸ ਘਰ 'ਚ ਤੂੰ ਬੈਠਾ ਕਿਸ ਸਮੇਂ ਇੱਥੇ ਮੜੀਆਂ ਮਸਾਣਾ ਹੋਣ। ਤੈਨੂੰ ਕੁਝ ਪਤਾ ਇਸ ਬਾਰੇ? ਜਾਂ ਇਸ ਘਰ ਵਿੱਚ ਜਿੱਥੇ ਤੂੰ ਬੈਠਾ ਹੈ ਕਿਸ ਸਮੇਂ 'ਚ ਕੋਈ ਜੰਗਲ ਹੋਵੇ, ਕੋਈ ਬੀਆਬਾਨ ਹੋਵੇ, ਫੇਰ ਇੱਥੇ ਕੋਈ ਜੰਗ ਲੱਗੀ ਹੋਵੇ, ਲੋਕ ਮਰੇ ਹੋਣ, ਫੇਰ ਸਾਨੂੰ ਪਤਾ ਕੁਝ? ਇਹ ਤਾਂ ਹੈ ਨਹੀਂ ਕਿ ਹਾਂ ਵੀ ਜੋ ਉਹਦੀ ਧਰਤੀ ਬਣੀ ਉਹ ਤਾਂ ਸਾਡੇ ਇੱਥੇ ਘਰ ਬਣਿਆ ਹੋਇਆ ਪੱਕਾ ਹੀ, ਏਦਾਂ ਤਾਂ ਨਹੀਂ ਹੈਗਾ ਨਾ। ਤੇ ਵੈਸੇ ਵੀ ਅਸੀਂ ਕਹਿੰਦੇ ਆ ਨਾ ਕਿ ਪੰਜਾਬ ਤਾਂ ਇਹੋ ਜਿਹੀ ਧਰਤੀ ਆ ਜਿੱਥੇ ਕੋਈ ਅਜਿਹਾ ਥਾਂ ਨਹੀਂ ਜਿੱਥੇ ਕਿਸੇ ਸਿੰਘ ਦਾ ਜਾਂ ਕਿਸੇ ਦਾ ਵੀ ਖੂਨ ਨਾ ਡੁੱਲਿਆ ਹੋਵੇ। ਇਹ ਤਾਂ ਖੂਨ ਦੀ ਧਰਤੀ ਹੈ। ਇਹ ਪੰਜ ਦਰਿਆਵਾਂ ਦੀ ਜਿਹੜੀ ਧਰਤੀ ਹੈ ਨਾ, ਉਵੇਂ ਛੇਵਾਂ ਦਰਿਆ ਸ਼ਹੀਦੀਆਂ ਦਾ ਆ। ਅੱਜ ਕੱਲ੍ਹ ਉਹ ਗੱਲ ਵੱਖਰੀ ਕਿ ਨਸ਼ਿਆਂ ਦਾ ਬਣ ਚੁੱਕਿਆ।
ਨਹੀਂ ਤਾਂ ਸ਼ਹਾਦਤਾਂ ਦਾ ਦਰਿਆ ਵਗਦਾ ਸੀ ਇੱਥੇ, ਹਰ ਦਿਨ ਨਵੀਂ ਕੋਈ ਸ਼ਹਾਦਤ ਹੁੰਦੀ ਸੀ, ਕੋਈ ਸਿੰਘ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹੁੰਦਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਨੂੰ ਸਮਝਾਇਆ ਕਿ ਵੈਸ਼ਨੋ ਸਾਧ, ਇਹ ਗਾਂ ਦੇ ਗੋਹੇ ਦੇ ਪੋਚੇ ਲਾਉਣ ਨਾਲ ਪਵਿੱਤਰਤਾ ਨਹੀਂ ਆਉਂਦੀ ਜਿੰਨੀ ਦੇਰ ਮਨ ਨਹੀਂ ਪਵਿੱਤਰ ਹੁੰਦਾ। ਧੋਤਿਆਂ ਜੂਠ ਨਾ ਉਤਰੈ, ਜੇ ਸੋ ਧੋਵਾਂ ਤਿਸ, ਜੇ 100 ਵਾਰੀ ਵੀ ਧੋ ਲਈਏ ਨਾ ਇਸ ਮਨ ਨੂੰ ਤੇ ਫਿਰ ਇਹ ਪਵਿੱਤਰ ਨਹੀਂ ਹੋਣਾ ਹੈਗਾ। ਇਹ ਪਵਿੱਤਰ ਤਾਂ ਹੁੰਦਾ ਆ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਸੁੱਚੇ ਉਹ ਲੋਕ ਗਿਣੇ ਜਾਣਗੇ ਪਰਮੇਸ਼ਰ ਦੇ ਦਰ ਦੇ ਉੱਤੇ ਜਿਨ੍ਹਾਂ ਦਾ ਮਨ ਸੁੱਚਾ ਆ, ਮਨ ਪਵਿੱਤਰ ਆ, ਮਨ ਵਿੱਚ ਵਲ ਛਲ ਨਹੀਂ ਹੈ। ਉਹੀ ਵੈਸ਼ਨੋ ਸਾਧ ਜਿਹੜਾ ਅੱਗ ਦੀ ਚੁਆਤੀ ਲੈ ਕੇ ਸਤਿਗੁਰਾਂ ਦੇ ਸੇਵਕ ਭਾਈ ਮਰਦਾਨਾ ਜੀ ਜਿਹਨੂੰ ਮਾਰਨ ਵਾਸਤੇ ਆਇਆ ਸੀ, ਅੱਜ ਉਹੀ ਸਾਧ ਗੁਰੂ ਨਾਨਕ ਦੇ ਚਰਨਾਂ ਵਿੱਚ ਡਿੱਗ ਕੇ ਬੇਨਤੀ ਕਰਨ ਲੱਗਾ ਕਿ ਸਤਿਗੁਰੂ ਮਾਫੀ ਬਖਸ਼ ਦਿਓ, ਮੈਂ ਅਣਜਾਣ, ਮੈਂ ਭੁੱਲਿਆ ਭਟਕਿਆ ਸਾਂ, ਤੁਸੀਂ ਮੈਨੂੰ ਸਹੀ ਰਾਹ ਦੇ ਉੱਤੇ ਪਾ ਦਿੱਤਾ। ਅੱਜ ਤੋਂ ਬਾਅਦ ਮੈਂ ਪਰਮੇਸ਼ਰ ਦੀ ਭਜਨ ਬੰਦਗੀ ਕਰਕੇ ਮੈਂ ਸੱਚ ਦੇ ਮਾਰਗ ਉੱਤੇ ਚੱਲਾਂਗਾ, ਅਜਿਹੇ ਕਰਮਾਂ ਤੋਂ ਮੈਂ ਦੂਰ ਰਵਾਂਗਾ। ਇਹ ਨੇ ਗੁਰੂ ਨਾਨਕ ਦੇ ਸਿਧਾਂਤ। ਅਸੀਂ ਦੇਖੋ ਕੱਪੜਾ ਪਾ ਕੇ ਕੋਈ ਚੰਗਾ ਵਸਤਰ ਪਾ ਲਈਏ, ਕੋਈ ਮਹਿੰਗੇ ਕੱਪੜੇ ਪਾ ਲਈਏ। ਮੈਂ ਦੇਖਦਾ ਹੁੰਦਾ ਕਿ ਜ਼ਿਆਦਾਤਰ ਮਹਿੰਗੇ ਕੱਪੜਿਆਂ ਵਾਲਿਆਂ ਦੀ ਜ਼ੁਬਾਨ ਗੰਦੀ ਹੁੰਦੀ ਆ। ਮੈਂ ਸ਼ਬਦ ਕਿਉਂ ਵਰਤਦਾ ਪਿਆ? ਕਿਉਂਕਿ ਉਹ ਕੌੜਾ ਬੋਲਦੇ ਨੇ, ਉਹਨਾਂ ਨੂੰ ਬੋਲਣ ਦੀ ਜ਼ਿਆਦਾ ਤਮੀਜ਼ ਨਹੀਂ ਹੁੰਦੀ। ਕਿਸੇ ਗਰੀਬ ਨਾਲ ਬੋਲਣਗੇ ਤੇ ਹੰਕਾਰ ਵਿੱਚ ਆ ਕੇ ਬੋਲਣਗੇ, ਦੂਸਰੇ ਨੂੰ ਇੱਕ ਸਟੇਟਸ ਦੇ ਤੌਰ ਦੇ ਉੱਤੇ ਜੱਜਮੈਂਟ ਕਰਨਗੇ ਵੀ ਹਾਂ ਵੀ ਇਹਦੇ ਕੋਲ ਪੈਸਾ ਨਹੀਂ ਹੈ ਤੇ ਇਹ ਸਿਆਣਾ ਨਹੀਂ ਹੋਵੇਗਾ। ਇਹ ਸੋਚਣਗੇ ਕਿ ਜੇ ਇਹਦੇ ਕੋਲ ਧਨ ਘੱਟ ਆ ਤੇ ਇਹ ਸਿਆਣਾ ਨਹੀਂ ਹੋ ਸਕਦਾ। ਪਰ ਇਹ ਭੁੱਲ ਜਾਂਦੇ ਨੇ ਕਿ ਅੰਬੇਦਕਰ ਵੀ ਜਿਹੜਾ ਆ ਉਹ ਵੀ ਕਿਸੇ ਸਮੇਂ ਨਦੀ ਨੂੰ ਤੈਰ ਕੇ ਪਾਰ ਕਰਕੇ ਪੜ੍ਹਨ ਵਾਸਤੇ ਜਾਇਆ ਕਰਦਾ ਸੀ, ਜਿਹਨੇ ਸੰਵਿਧਾਨ ਲਿਖਿਆ। ਇਹਨਾਂ ਗੱਲਾਂ ਨੂੰ ਭੁੱਲ ਜਾਂਦੇ ਨੇ ਕਿ ਕਬੀਰ ਫਰੀਦ ਵੀ ਜਿਹੜੇ ਨੇ ਉਹਨਾਂ ਨੇ ਵੀ ਘਰਾਂ 'ਚ ਗਰੀਬੀ ਕੱਟੀ ਆ। ਇਹ ਗੱਲ ਭੁੱਲ ਜਾਂਦੇ ਨੇ ਲੋਕ ਕਿ ਭਗਤ ਰਵਿਦਾਸ ਜੀ ਜਾਂ ਗੁਰੂ ਰਵਿਦਾਸ ਮਹਾਰਾਜ ਕਿਸ ਸਮੇਂ ਜੁੱਤੀਆਂ ਗੰਢਣ ਦਾ ਕਾਰਜ ਕਰਦੇ ਸਨ। ਇਹ ਗੱਲ ਭੁੱਲ ਜਾਂਦੇ ਨੇ ਲੋਕ ਕਿ ਕਿਸ ਸਮੇਂ ਦੇ ਵਿੱਚ ਗੁਰੂ ਨਾਨਕ ਨੇ ਵੀ ਖੇਤੀ ਕੀਤੀ ਹੈ। ਇਹ ਭੁੱਲ ਜਾਂਦੇ ਨੇ ਲੋਕ ਕਿ ਗੁਰੂ ਅੰਗਦ ਨੇ ਕਿਸੇ ਸਮੇਂ 'ਚ ਗੁਰੂ ਨਾਨਕ ਦੇ ਕਹਿਣ ਦੇ ਉੱਤੇ ਗੰਦੇ ਨਾਲੇ 'ਚ ਛਾਲ ਮਾਰ ਕੇ ਇੱਕ ਗੰਦਾ ਕੌਲਾ ਕੱਢ ਕੇ ਲੈ ਕੇ ਆਂਦਾ ਸੀ। ਸਾਡੀ ਤਾਂ ਔਕਾਤ ਹੀ ਕੀ ਆ ਸੰਸਾਰ ਦੇ ਵਿੱਚ, ਇੱਥੇ ਤਾਂ ਪਰਮੇਸ਼ਰ ਦੀਆਂ ਰੂਹਾਂ ਵੀ ਆ ਕੇ ਨਿਮਰਤਾ ਦੇ ਵਿੱਚ ਰਹਿ ਕੇ ਸੰਸਾਰ 'ਚ ਗਈਆਂ ਨੇ। ਇਹ ਹੰਕਾਰੀ ਬਿਰਤੀ ਵਾਲੇ ਸਦਾ ਹੀ ਨਾਸ਼ ਪਾਉਂਦੇ ਆ, ਕਿਸੇ ਦਾ ਸੁੱਖ ਨਹੀਂ ਪਾਉਂਦੇ। ਆ ਕਈ ਕਹਿਣਗੇ ਜੀ ਫਲਾਣੇ ਨੂੰ ਵਿਆਹ ਤੇ ਨਹੀਂ ਸੱਦਣਾ। ਕਿਉਂ ਨਹੀਂ ਸੱਦਣਾ? ਕਿਉਂਕਿ ਜੀ ਉਹਦਾ ਸਾਡੇ ਨਾਲ ਸਟੇਟਸ ਨਹੀਂ ਮਿਲਦਾ ਹੈਗਾ, ਵੀ ਉਹ ਕੱਪੜੇ ਮਾੜੇ ਪਾ ਕੇ ਆਊਗਾ, ਲੋਕ ਸਾਨੂੰ ਗੱਲਾਂ ਕਰਨਗੇ। ਦੇਖੋ ਅੱਜ ਕੱਲ੍ਹ ਦੀ ਸੋਚ ਐਦਾਂ ਦੀ ਹੋ ਗਈ ਹੈ, ਅੱਜ ਕੱਲ੍ਹ ਦੀ ਥਿੰਕਿੰਗ ਐਦਾਂ ਦੀ ਹੋ ਚੁੱਕੀ ਆ। ਅਸੀਂ ਉੱਤੋਂ ਦਾ ਸੋਹਣੇ ਬਣ ਚੁੱਕੇ ਹਾਂ, ਪਰ ਸਾਡੇ ਮਨ ਜਿਹੜੇ ਆ ਕਾਲੇ ਹੋ ਚੁੱਕੇ ਆ, ਬਿਲਕੁਲ ਕਾਲੇ ਸ਼ਾਹ।
ਬਿਲਕੁਲ ਭੈੜੀ ਮੱਤ ਵਾਲੇ ਹੋ ਚੁੱਕੇ ਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ। ਜਿੰਨਾ ਜ਼ਿਆਦਾ ਕੋਈ ਪੜ੍ਹ ਲਿਖ ਜਾਂਦਾ, ਉਨਾ ਜ਼ਿਆਦਾ ਮੈਂ ਅੱਜ ਕੱਲ੍ਹ ਦੇਖਦਾ ਕਿ ਬਦਤਮੀਜ਼ ਹੋ ਜਾਂਦਾ ਹੈ। ਤੁਸੀਂ ਜਿੰਨੇ ਮਰਜ਼ੀ ਅਫਸਰ ਵੇਖ ਲਓ, ਸਾਰੇ ਬਦਤਮੀਜ਼ ਹੋਣਗੇ। ਕੋਈ ਵਿਰਲਾ ਹੀ ਹੁੰਦਾ ਜਿਹੜਾ ਪਿਆਰ ਨਾਲ ਬੋਲਣ ਵਾਲਾ ਤੇ ਸਿਆਣਾ ਹੋਵੇਗਾ, ਨਹੀਂ ਤਾਂ ਸਭ ਬਦਤਮੀਜ਼। ਜਿੰਨੇ ਡਾਕਟਰ ਦੇਖ ਲਓ, ਜਿੰਨੇ ਇੰਜੀਨੀਅਰ ਦੇਖ ਲਓ, ਜਿੰਨੇ ਕੋਈ ਵੱਧ ਤਗੜੀ ਪੋਸਟ ਵਾਲੇ ਦੇਖ ਲਓ, ਕੋਈ ਵੀ ਦੇਖ ਲਓ, ਮੈਂ ਨਹੀਂ ਕਹਿੰਦਾ, ਤੁਸੀਂ ਆਪ ਕਦੀ ਪਰਖ ਕੇ ਵੇਖ ਲਿਓ, ਇਹਨਾਂ ਦੇ ਵਿੱਚ ਤਮੀਜ਼ ਨਾਂ ਦੀ ਚੀਜ਼ ਨਹੀਂ ਹੁੰਦੀ, ਕਿਉਂਕਿ ਹੰਕਾਰ ਭਰ ਜਾਂਦਾ ਆ। ਤੇ ਜਦੋਂ ਕਿਸੇ ਅੰਦਰ ਹੰਕਾਰ ਆਵੇਗਾ ਤੇ ਉਹਦੀ ਜ਼ਿੰਦਗੀ ਦੇ ਵਿੱਚ ਨੁਕਸਾਨ ਹੋਵੇਗਾ, ਅੱਜ ਨਹੀਂ ਹੋਏਗਾ ਤੇ ਕੱਲ੍ਹ ਹੋਵੇਗਾ। ਕਿਉਂਕਿ ਹੰਕਾਰ ਜਿਹੜਾ ਆ ਉਹ ਰਾਵਣ ਵਰਗਿਆਂ ਨੂੰ ਵੀ ਆਇਆ ਸੀ। ਤੇ ਸਤਿਗੁਰ ਦੀ ਬਾਣੀ ਕੀ ਕਹਿੰਦੀ ਹੈ? 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਕਰ ਦੀਆ ਨਾ ਬਾਤੀ। ਫਿਰ ਕੁਛ ਨਹੀਂ ਬਚਿਆ। ਅੱਜ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਉਸ ਰਾਵਣ ਦੇ ਉਸ ਸੋਨੇ ਦੇ ਮਹਿਲ ਵਿੱਚ ਹੈਗਾ, ਜਿਹੜਾ ਕਹਿੰਦਾ ਸੀ ਮੇਰੇ 1 ਲੱਖ ਪੁੱਤਰ ਨੇ ਤੇ 1.25 ਲੱਖ ਪੋਤੇ ਪੋਤੀਆਂ ਨੇ। ਅੱਜ ਉਹਦੇ ਘਰ ਵੀ ਦੀਵਾ ਜਗਾਉਣ ਵਾਲਾ ਨਹੀਂ ਹੈ। ਤੇ ਫੌਜਾਂ ਤਾਂ ਉਹਦੇ ਕੋਲ ਬੇਅੰਤ ਸਨ। ਇਹ ਤਾਂ ਆਪਦਾ ਕੁੱਲ ਹੀ ਕੁੱਲ ਵੰਸ਼ੀ ਉਹਦਾ ਐਡਾ ਵੱਡਾ ਸੀ। ਸੋ ਸੰਸਾਰ ਦੇ ਵਿੱਚ ਇਹ ਸੁੱਚਮਤਾ ਦੇ ਵਹਿਮ, ਇਹ ਜਾਤ ਬਰਾਦਰੀਆਂ ਦੇ ਵਹਿਮ ਜਿਹੜੇ ਨੇ, ਇਹ ਸਿਰਫ ਤੇ ਸਿਰਫ ਸੰਸਾਰ ਤੱਕ ਹੀ ਸੀਮਤ ਨੇ। ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ, ਮਾਫ ਕਰਨਾ, ਕਹਿਣਾ ਪੈਂਦਾ ਆ ਕਿ ਫੱਟਾ ਉਹੀ ਆਂਦਾ ਆ ਸ਼ਮਸ਼ਾਨ ਘਾਟ ਦਾ ਜਿਹੜਾ ਕਿਸੇ ਸਮੇਂ ਕਿਸੇ ਹੋਰ ਨੂੰ ਲੈ ਕੇ ਗਿਆ ਸੀ। ਜਿੱਡਾ ਮਰਜ਼ੀ ਕੋਈ ਅਮੀਰ ਬੰਦਾ ਹੋਵੇ, ਤਗੜਾ ਬੰਦਾ ਹੋਵੇ, ਜਿੰਨਾ ਮਰਜ਼ੀ ਕੋਈ ਸਿਆਣਾ ਹੋਵੇ, ਹਰੇਕ ਦੇ ਘਰ 'ਚ ਉਹੀ ਫੱਟਾ ਆਉਣਾ ਆ, ਕੋਈ ਵੱਖਰੇ ਫੱਟੇ ਨਹੀਂ ਉੱਥੇ ਬਣੇ ਹੁੰਦੇ, ਉਹੀ ਆਉਂਦੇ ਨੇ। ਇਹ ਸੰਸਾਰ ਦੀ ਸੱਚਾਈ ਹੈ। ਸੋ ਇਸ ਕਰਕੇ ਭਾਈ ਮਨ ਵਿੱਚ ਪਵਿੱਤਰਤਾ ਲੈ ਕੇ ਆਈਏ। ਤਨ ਧੋਤੇ ਮਨ ਹੱਛਾ ਨਾ ਹੋਏ, ਤਨ ਦੇ ਧੋਣ ਦੇ ਨਾਲ ਮਨ ਦੀ ਪਵਿੱਤਰਤਾ ਨਹੀਂ ਹੋ ਸਕਦੀ। ਬਾਣੀ ਪੜਾਂਗੇ ਤਾਂ ਜਿਹੜਾ ਆ ਉਹ ਮਨ ਪਵਿੱਤਰ ਹੋਏਗਾ। ਤਾਂ ਹੀ ਤਾਂ ਸਤਿਗੁਰੂ ਨੇ ਸਮਝਾਣਾ ਕੀਤਾ ਆਪਣੇ ਸਿੱਖ ਨੂੰ, ਉਠ ਪ੍ਰਭਾਤੇ ਨਾਮ ਜਪ ਨਿਸਬਾ ਸੁਰ ਆਰਾਧ, ਕਰਹਾ ਤੁਝ ਨ ਵਿਆਪੇ ਨਾਨਕ ਮਿਟਤ ਉਪਾਦ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ਼ਨਾਨ ਕਰਿਆ ਕਰ, ਇਸ਼ਨਾਨ ਦੇ ਨਾਲ ਤਨ ਰੋਗੀ ਹੁੰਦਾ ਤੇ ਬਾਣੀ ਪੜਿਆ ਕਰ, ਇਹਦੇ ਨਾਲ ਮਨ ਜਿਹੜਾ ਆ ਉਹ ਅਰੋਗ ਹੋ ਜਾਂਦਾ ਆ। ਸੋ ਦੋਵਾਂ ਦੀ ਅਰੋਗਤਾ ਦੇ ਨਾਲ ਹੀ ਮਨੁੱਖ ਜਿਹੜਾ ਇੱਕ ਪੂਰਨ ਗੁਰਸਿੱਖ ਬਣ ਸਕਦਾ ਆ ਤੇ ਪਰਮੇਸ਼ਰ ਦੇ ਚਰਨਾਂ 'ਚ ਪ੍ਰਵਾਨ ਹੋ ਸਕਦਾ। ਸੋ ਸਤਿਗੁਰ ਕਿਰਪਾ ਕਰਨ। ਵਿਚਾਰਾਂ ਕਰਦੇ ਹੋਈਆਂ ਬੇਅੰਤ ਬਿਨ ਪ੍ਰਕਾਰ ਦੀ ਭੁੱਲਾਂ ਗਲਤੀ ਨੂੰ ਸਤਿਗੁਰੂ ਅਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।